ਸਰਕਾਰ ਨੇ ਤਾਂ ਕੱਖ ਨਹੀਂ ਕੀਤਾ ਨਾ, ਪਿਛਲੀਆਂ ਸਰਕਾਰਾਂ ਨੇ ਕੀਤਾ, ਹੁਣ ਅਸੀਂ ਕਰਾਂਗੇ, ਲੋਕ ਕਰਨਗੇ, ਇਸੇ ਲਈ ਲੋਕ ਆਏ ਨੇ।
ਇਹ ਕਹਿੰਦੇ ਇਕੱਠ ਤਾਂ ਹੋ ਗਿਆ, ਪਰ ਇਹ ਇਕੱਠ ਲੰਬਾ ਸਮਾਂ ਨਹੀਂ ਚੱਲਣਾ। ਇਹ ਚਰਚਾਵਾਂ ਕਹਿੰਦੇ ਚੱਲਦੀਆਂ ਨੇ, ਸਰਕਾਰੀ ਮੰਤਰੀ ਬੈਠ ਕੇ ਮੀਟਿੰਗਾਂ ਕਰਦੇ ਨੇ, ਕਹਿੰਦੇ ਕੋਈ ਗੱਲ ਨਹੀਂ, ਕਰ ਲੈਣ ਤੋਂ, ਲਾ ਲੈਣ ਤੋਂ ਜ਼ੋਰ।
ਤੇ ਮੰਤਰੀ ਕਹਿ ਰਹੇ ਕੋਈ ਗੱਲ ਨਹੀਂ, ਇਹ ਤਾਂ ਥੋੜੇ ਸਮੇਂ ਲਈ ਆ, ਲਈ ਲੋਕਾਂ ਨੂੰ ਅਸੀਂ ਮਾਰਦੇ ਰਵਾਂਗੇ। ਮਾਰੋ ਸ਼ਾਬਾਸ਼।
ਗਰੇਵਾਲ ਨਾਲ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਤਾਂ ਵਿਹਲੇ ਨੇ, ਕੰਮ ਧੰਦਾ ਹੋਰ ਹੁੰਦਾ ਨਹੀਂ, ਇਸ ਕਰਕੇ ਕਹਿੰਦੇ ਮੋਰਚੇ ਲਾ ਕੇ ਸੜਕਾਂ ਦੇ ਉੱਤੇ ਆ ਕੇ ਬੈਠ ਜਾਂਦੇ ਨੇ, ਧਰਨੇ ਲਾਉਣ ਲੱਗ ਜਾਂਦੇ ਨੇ।
ਵਿਹਲੇ ਇਹ ਲੋਕ ਨੇ, ਇਹਨਾਂ ਨੂੰ ਲੋਕਾਂ ਦੀ ਡਿਊਟੀ ਦਿੱਤੀ ਗਈ ਹੈ ਔਰ ਇਹ ਵਿਹਲੇ ਬਹਿ ਕੇ ਆਪਦੀਆਂ ਉੱਥੇ ਚਾਵਾਂ ਪੀ ਕੇ ਮੁੜ ਜਾਂਦੇ। ਤੁਹਾਨੂੰ ਮਿਨਿਸਟਰ ਬਣਾਇਆ, ਤੁਹਾਨੂੰ ਮੁੱਖ ਮੰਤਰੀ ਬਣਾਇਆ ਇਸ ਕਰਕੇ ਕਿ ਪਹਿਲਿਆਂ ਨੇ ਕੁਝ ਨਹੀਂ ਕੀਤਾ ਸੀ। ਤੁਸੀਂ ਵੀ ਉਹੀ ਚੰਦ ਚਾੜੂਗੇ, ਤੁਸੀਂ ਵੀ ਉਹੀ ਕੁਝ ਕਰੋਗੇ। ਇਹ ਸਾਰੇ ਕੰਮ ਵਾਲੇ ਨੇ, ਪਰ ਕਿਉਂਕਿ ਜਾਨ ਤੇ ਬਣ ਆਈ ਹੈ, ਲੋਕ ਮਰ ਰਹੇ ਨੇ, ਇਸ ਲਈ ਆ ਕੇ ਬੋਲ ਰਹੇ ਨੇ।
ਮਾਨ ਸਾਹਿਬ, ਬੰਨ ਮਾਰੋਗੇ? ਤੁਸੀਂ ਕਿਹਾ ਸੀ ਨਾ ਗੱਲ ਸੁਣੀ, ਬੰਨ ਮਾਰਿਆ ਜਾਊ।
ਜੇ ਪੰਦਰਾਂ ਸਤੰਬਰ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਅਸੀਂ ਕਰਾਂਗੇ, ਅਸੀਂ ਕਰਾਂਗੇ।
ਇਹ ਚੇਤਾਵਨੀ ਹੈ ਜੀ, ਚੇਤਾਵਨੀ ਹੈ ਸਰਕਾਰ ਨੂੰ।
ਹਾਂ, ਸਿੱਧੀ ਚੇਤਾਵਨੀ ਆ, ਅੱਜ ਦਾ ਮਾਰਚ ਚੇਤਾਵਨੀ ਹੈ। ਹੋਰ ਕੀ ਕਰਨ? ਮਰਨ ਲੋਕ, ਮਰਨ, ਮਰੀ ਜਾਂਦੇ ਆ। ਮਾੜੀ ਮੁਸਤਫਾ ਵਾਲੇ ਅੱਧੇ ਬਿਮਾਰ ਹੋ ਗਏ ਕੈਂਸਰ ਨਾਲ, ਹਰ ਪਿੰਡ ਦੇ ਵਿੱਚ ਮਰੀਜ਼ ਪਏ ਨੇ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਸਰੋਸਿਸ ਹੈ। ਕੀ ਕਰਨ ਹੋਰ ਕੀ ਕਰੀਏ? ਆਹ ਕਿਹੜਾ ਬੁੱਢਾ ਨਾਲਾ ਇਹਨਾਂ ਨੂੰ ਦੀਦਾ ਨਹੀਂ? ਸ਼ਾਹ ਕਾਲਾ ਰੰਗ ਹੈ, ਦੀਦਾ ਨਹੀਂ ਇਹਨਾਂ ਨੂੰ? ਆਹ ਹੰਸਲਾ ਨਦੀ ਨਹੀਂ ਦੀਦੀ? ਉਹ ਹਮੀਰਾ ਪਿੰਡ ਦਾ ਹਾਲ ਨਹੀਂ ਦੀਦਾ? ਉਹ ਜੀਰਾ ਫੈਕਟਰੀ ਨਹੀਂ ਦੀਦੀ ਜਿਹੜਾ ਥੱਲੇ ਪਾ ਰਹੀ ਹੈ ਸਾਰਾ ਕੁਝ ਕਰਕੇ? ਸਭ ਕੁਝ ਦੀਦਾ, ਪੈਸੇ ਲੈ ਕੇ ਉਹਨੂੰ ਗੋ ਅਹੈਡ ਕਰਦੇ ਨੇ।
ਸਰਕਾਰ ਤਾਂ ਕਹਿੰਦੀ ਅਸੀਂ ਭ੍ਰਿਸ਼ਟਾਚਾਰ ਮੁਕਤ ਹਾਂ, ਜ਼ੀਰੋ ਟੋਲਰੈਂਸ ਦੀ ਨੀਤੀ ਆ।
ਇਹਨੂੰ ਤੁਸੀਂ ਵੀ ਦੱਸਿਆ ਕਰੋ ਆਪਦੇ ਚੈਨਲ ਰਾਹੀਂ ਕਿ ਕਿਹੜੀ ਭ੍ਰਿਸ਼ਟਾਚਾਰ ਮੁਕਤ ਹੈ। ਆ ਵਿਖਾ ਦਿਓ ਸਾਰਾ ਕੁਝ ਜੋ ਹੋ ਰਿਹਾ ਹੈ, ਪੁੱਛ ਲਓ ਲੋਕਾਂ ਤੋਂ, ਭ੍ਰਿਸ਼ਟਾਚਾਰ ਮੁਕਤ ਹੈ। ਆ ਫੈਕਟਰੀਆਂ ਕਿਵੇਂ ਗੰਦ ਪਾਈ ਜਾਂਦੀਆਂ ਨੇ, ਇਹ ਭ੍ਰਿਸ਼ਟਾਚਾਰ ਕਰਕੇ ਹੀ ਪਾ ਰਹੀਆਂ, ਜਿਹੜੇ ਅੰਦਰੋਂ ਪੈਸੇ ਦਿੰਦੀਆਂ ਨੇ। ਔਰ ਜਿਹੜੀ ਫੈਕਟਰੀ ਬੋਰ ਕਰਕੇ ਥੱਲੇ ਪਾ ਰਹੀ, ਕੀ ਇਹ ਕਾਨੂੰਨ ਹੈ? ਕੌਣ ਕਰ ਰਿਹਾ ਕਰਪਸ਼ਨ? ਕੌਣ ਕਰ ਰਿਹਾ ਗੈਰ ਕਾਨੂੰਨੀ ਕੰਮ? ਇਹ ਸਰਕਾਰਾਂ ਕਰ ਰਹੀਆਂ ਜਾਂ ਫੈਕਟਰੀ ਕਰ ਰਹੀ ਹੈ?
ਪ੍ਰਦੂਸ਼ਣ ਬੋਰਡ ਕੋਈ ਕੰਮ ਨਹੀਂ ਕਰ ਰਿਹਾ।
ਕਰਪਟ ਹੈ, ਖੁਦ ਇਹਨਾਂ ਦੇ ਲੋਕ ਬੋਲਦੇ ਨੇ।
ਪਰ ਮੁੱਖ ਮੰਤਰੀ ਤਾਂ ਆ ਕੇ ਫੋਟੋਆਂ ਕਰਾਉਂਦੇ ਨੇ, ਇੱਥੇ ਗੱਲਾਂ ਕਰਦੇ ਨੇ, ਅਸੀਂ ਹੱਲ ਕਰਾਂਗੇ, ਇੰਨੇ ਕਰੋੜ ਰੁਪਇਆ ਦੇਵਾਂਗੇ।
ਓਏ ਆਹੀ ਦੁੱਖ ਹੈ ਭਰਾਵਾ, ਫੋਟੋਆਂ ਕਰਾਉਂਦੇ ਰਹੇ, ਵੀਡੀਓ ਬਣਾਉਂਦੇ ਰਹੇ, ਹੁਣ ਕੁਛ ਵੀ ਨਹੀਂ।
ਕੱਲ ਵੀ ਵਿਧਾਇਕ ਨੇ ਲੁਧਿਆਣੇ ਦੇ ਗੋਗੀ, ਉਹਨਾਂ ਨੇ ਬੋਰਡ ਹਟਾਤਾ, ਨੀਂਹ ਪੱਥਰ। ਕਹਿੰਦੇ ਜਦੋਂ ਕੰਮ ਨਹੀਂ ਹੁੰਦਾ ਫਿਰ ਨੀਂਹ ਪੱਥਰ ਕਿਸ ਕੰਮ ਦਾ?
ਅਸਤੀਫਾ ਦੇ ਦਿਓ, ਲੋਕਾਂ 'ਚ ਤੁਹਾਡਾ ਅਕਸ ਵੀ ਸਾਫ਼ ਹੋਊਗਾ, ਅਸੀਂ ਵੀ ਤੁਹਾਡੇ ਬਾਰੇ ਚੰਗਾ ਕਹਾਂਗੇ। ਕਰੋ ਤਾਂ ਸਹੀ ਕੁਛ, ਨੀਂਹ ਪੱਥਰ ਤੋੜਨ ਨਾਲ ਤਾਂ ਕੁਛ ਨਹੀਂ ਹੋਣਾ।
ਆਖਿਰਕਾਰ ਅਮਿਤੋਜ ਮਾਨ ਲੁਧਿਆਣਾ ਦੇ ਵਿੱਚ ਮੋਰਚਾ ਲਾ ਕੇ ਬੈਠ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਅਮਿਤੋਜ ਜੀ, ਦੋ ਦਿਨ ਪਹਿਲਾਂ ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀ ਸਰਕਾਰ ਨਹੀਂ ਮੰਨਦੀ ਤਾਂ ਮੋਰਚਾ ਗੱਡਾਂਗੇ ਪੱਕਾ। ਤੁਸੀਂ ਅੱਜ ਮੋਰਚਾ ਅਖੀਰ ਲੁਧਿਆਣਾ 'ਚ ਗੱਡ ਦਿੱਤਾ, ਲੋਕਾਂ ਦਾ ਇਕੱਠ ਵੀ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕੀ ਲੱਗਦਾ ਇਹ ਇਕੱਠ ਦੇਖ ਕੇ ਸਰਕਾਰ ਅੱਜ ਮੈਨੂੰ ਲੱਗਦਾ ਸ਼ਾਮ ਤੱਕ ਹੀ ਜਿਹੜਾ ਅਸਰ ਪੈ ਜਾਏਗਾ?
ਦੇਖੋ, ਜੇ ਸਰਕਾਰ ਨੇ ਸਰਕਾਰ ਨੇ ਤਾਂ ਕੱਖ ਨਹੀਂ ਕੀਤਾ ਨਾ, ਪਿਛਲੀਆਂ ਸਰਕਾਰਾਂ ਨੇ ਕੀਤਾ, ਹੁਣ ਅਸੀਂ ਕਰਾਂਗੇ, ਲੋਕ ਕਰਨਗੇ, ਇਸੇ ਲਈ ਲੋਕ ਆਏ ਨੇ ਇੱਥੇ।
ਇਹ ਕਹਿੰਦੇ ਇਕੱਠ ਤਾਂ ਹੋ ਗਿਆ, ਪਰ ਇਹ ਇਕੱਠ ਲੰਬਾ ਸਮਾਂ ਨਹੀਂ ਚੱਲਣਾ। ਇਹ ਚਰਚਾਵਾਂ ਕਹਿੰਦੇ ਚੱਲਦੀਆਂ ਨੇ, ਸਰਕਾਰੀ ਮੰਤਰੀ ਬੈਠ ਕੇ ਮੀਟਿੰਗਾਂ ਕਰਦੇ ਨੇ, ਕਹਿੰਦੇ ਕੋਈ ਗੱਲ ਨਹੀਂ, ਕਰ ਲੈਣ ਦੋ, ਲਾ ਲੈਣ ਦੋ ਜ਼ੋਰ।
ਇਹ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਮੰਤਰੀ ਆ ਕਹਿ ਰਹੇ ਨੇ। ਜ਼ਰੂਰ ਦੱਸਿਆ ਕਰੋ ਤੁਸੀਂ ਆਪਦੇ ਚੈਨਲ ਰਾਹੀਂ ਕਿ ਮੰਤਰੀ ਕਹਿ ਰਹੇ ਕੋਈ ਗੱਲ ਨਹੀਂ, ਇਹ ਤਾਂ ਥੋੜੇ ਸਮੇਂ ਲਈ ਆ, ਲਈ ਲੋਕਾਂ ਨੂੰ ਅਸੀਂ ਮਾਰਦੇ ਰਵਾਂਗੇ। ਮਾਰੋ, ਸ਼ਾਬਾਸ਼।
ਕੱਲ ਮੈਂ ਹਰਜੀਤ ਗਰੇਵਾਲ ਨਾਲ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਤਾਂ ਵਿਹਲੇ ਨੇ, ਕੰਮ ਧੰਦਾ ਹੋਰ ਹੁੰਦਾ ਨਹੀਂ, ਇਸ ਕਰਕੇ ਕਹਿੰਦੇ ਮੋਰਚੇ ਲਾ ਕੇ ਸੜਕਾਂ ਦੇ ਉੱਤੇ ਆ ਕੇ ਬੈਠ ਜਾਂਦੇ ਨੇ, ਧਰਨੇ ਲਾਉਣ ਲੱਗ ਜਾਂਦੇ ਨੇ।
ਮੇਰੀ ਫਿਲਮ ਦਾ ਕੰਮ ਚੱਲ ਰਿਹਾ, ਮੈਂ ਉਹ ਛੱਡ ਕੇ ਆਇਆ, ਵੀਹ ਸਤੰਬਰ ਨੂੰ ਰਿਲੀਜ਼ ਹੈ, ਜਾ ਕੇ ਫਿਰ ਉਹੀ ਕੰਮ ਕਰਨਾ ਹੈ। ਵਿਹਲੇ ਇਹ ਲੋਕ ਨੇ, ਇਹਨਾਂ ਨੂੰ ਲੋਕਾਂ ਦੀ ਡਿਊਟੀ ਦਿੱਤੀ ਗਈ ਹੈ ਔਰ ਇਹ ਵਿਹਲੇ ਬਹਿ ਕੇ ਆਪਦੀਆਂ ਉੱਥੇ ਚਾਵਾਂ ਪੀ ਕੇ ਮੁੜ ਜਾਂਦੇ ਨੇ। ਤੁਹਾਨੂੰ ਮਿਨਿਸਟਰ ਬਣਾਇਆ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਇਸ ਕਰਕੇ ਕਿ ਪਹਿਲਿਆਂ ਨੇ ਕੁਝ ਨਹੀਂ ਕੀਤਾ। ਤੁਸੀਂ ਵੀ ਉਹੀ ਚੰਦ ਚਾੜੂਗੇ, ਤੁਸੀਂ ਵੀ ਉਹੀ ਕੁਝ ਕਰੋਗੇ। ਇਹ ਆ ਵਿਹਲੇ, ਵਿਹਲੇ ਅਸੀਂ ਨਹੀਂ ਗੇ। ਅਸੀਂ ਤਾਂ ਆ ਸਾਰੇ ਜਣੇ ਆਪਦਾ ਕੰਮ ਛੱਡ ਕੇ ਆਏ ਨੇ, ਆ ਰਾਜਸਥਾਨ ਤੋਂ ਚੱਲੇ ਨੇ, ਕਿਉਂ ਆਏ ਨੇ ਇੱਥੇ ਕੰਮ ਛੱਡ ਕੇ? ਵਿਹਲੇ ਇਹ ਨੇ, ਇਹ ਸਾਰੇ ਕੰਮ ਵਾਲੇ ਨੇ, ਪਰ ਕਿਉਂਕਿ ਜਾਨ ਤੇ ਬਣ ਆਈ ਹੈ, ਲੋਕ ਮਰ ਰਹੇ ਨੇ, ਇਸ ਲਈ ਆ ਕੇ ਬੋਲ ਰਹੇ ਨੇ। ਕੀ ਕਰੀਏ? ਆਹ ਕਿਹੜਾ ਬੁੱਢਾ ਨਾਲਾ ਇਹਨਾਂ ਨੂੰ ਦੀਦਾ ਨਹੀਂ? ਸ਼ਾਹ ਕਾਲਾ ਰੰਗ ਹੈ, ਦੀਦਾ ਨਹੀਂ ਇਹਨਾਂ ਨੂੰ? ਆਹ ਹੰਸਲਾ ਨਦੀ ਨਹੀਂ ਦੀਦੀ? ਉਹ ਹਮੀਰਾ ਪਿੰਡ ਦਾ ਹਾਲ ਨਹੀਂ ਦੀਦਾ? ਉਹ ਜੀਰਾ ਫੈਕਟਰੀ ਨਹੀਂ ਦੀਦੀ ਜਿਹੜਾ ਥੱਲੇ ਪਾ ਰਹੀ ਹੈ ਸਾਰਾ ਕੁਝ ਕਰਕੇ? ਕਿੰਨੀਆਂ ਉਦਾਹਰਨਾਂ ਦੇਵਾਂ ਤੁਹਾਨੂੰ ਮੈਂ? ਸਭ ਕੁਝ ਦੀਦਾ, ਪੈਸੇ ਲੈ ਕੇ ਉਹਨੂੰ ਗੋ ਅਹੈਡ ਕਰਦੇ ਨੇ। ਉਹਨੂੰ ਇਹ ਨਹੀਂ ਕਰਨਗੇ ਤਾਂ ਅਸੀਂ ਕਰਾਂਗੇ। ਹੁਣ
ਪਰ ਸਰਕਾਰ ਤਾਂ ਕਹਿੰਦੀ ਅਸੀਂ ਭ੍ਰਿਸ਼ਟਾਚਾਰ ਮੁਕਤ ਹਾਂ, ਜ਼ੀਰੋ ਟੋਲਰੈਂਸ ਦੀ ਨੀਤੀ ਆ।
ਇਹਨੂੰ ਤੁਸੀਂ ਵੀ ਦੱਸਿਆ ਕਰੋ ਆਪਦੇ ਚੈਨਲ ਰਾਹੀਂ ਕਿ ਕਿਹੜੀ ਭ੍ਰਸ਼ਟਾਚਾਰ ਮੁਕਤ ਹੈ। ਆ ਵਿਖਾ ਦਿਓ ਸਾਰਾ ਕੁਝ ਜੋ ਹੋ ਰਿਹਾ ਹੈ, ਪੁੱਛ ਲਓ ਲੋਕਾਂ ਤੋਂ, ਭ੍ਰਸ਼ਟਾਚਾਰ ਮੁਕਤ ਹੈ। ਆ ਫੈਕਟਰੀਆਂ ਕਿਵੇਂ ਗੰਦ ਪਾਈ ਜਾਂਦੀਆਂ ਨੇ, ਇਹ ਭ੍ਰਸ਼ਟਾਚਾਰ ਕਰਕੇ ਹੀ ਪਾ ਰਹੀਆਂ, ਜਿਹੜੇ ਅੰਦਰੋਂ ਪੈਸੇ ਦਿੰਦੀਆਂ ਨੇ। ਔਰ ਜਿਹੜੀ ਫੈਕਟਰੀ ਬੋਰ ਕਰਕੇ ਥੱਲੇ ਪਾ ਰਹੀ, ਕੀ ਇਹ ਕਾਨੂੰਨ ਹੈ? ਸਾਡੇ ਦੇਸ਼ ਦਾ ਕਾਨੂੰਨ ਹੈ ਕੀ ਇਹ? ਕੀ ਇਹ ਕਾਨੂੰਨ ਨਹੀਂ ਗਾ ਕਿ ਕੋਈ ਟਰੀਟਡ ਪਾਣੀ ਵੀ ਨਹੀਂ ਪੈ ਸਕਦਾ? ਇਹ ਪਾ ਰਹੇ ਨੇ, ਇਹ ਕਾਨੂੰਨ ਹੈ? ਕੌਣ ਕਰ ਰਿਹਾ ਕਰਪਸ਼ਨ? ਕੌਣ ਕਰ ਰਿਹਾ ਗੈਰ ਕਾਨੂੰਨੀ ਕੰਮ? ਇਹ ਸਰਕਾਰਾਂ ਕਰ ਰਹੀਆਂ ਜਾਂ ਫੈਕਟਰੀ ਕਰ ਰਹੀ ਹੈ?
ਪ੍ਰਦੂਸ਼ਣ ਬੋਰਡ ਕੋਈ ਕੰਮ ਨਹੀਂ ਕਰ ਰਿਹਾ।
ਕਰਪਟ ਹੈ, ਖੁਦ ਇਹਨਾਂ ਦੇ ਲੋਕ ਬੋਲਦੇ ਨੇ। ਆਂਦੇ ਜੀ ਕੈਮਰੇ ਬੰਦ ਹੈ, ਆਖ ਦਿੰਦੇ ਹਾਂਜੀ ਬੰਦ ਹੈ, ਫਿਰ ਕਹਿਣਗੇ ਉਹ ਤਾਂ ਜੀ ਕਰਪਟ ਹੈ, ਕੀ ਕਰੀਏ? ਮੈਂ ਕਿਹਾ ਤੁਸੀਂ ਕਰਨਾ, ਹੋਰ ਕੌਣ ਕਰੂਗਾ? ਸਸਪੈਂਡ ਕਰੋ ਇਹਨੂੰ, ਮਾਫੀਆ ਬਣ ਚੁੱਕਿਆ ਉਹ ਪੈਸੇ ਖਾਣ ਵਾਲਾ।
ਪਰ ਮੁੱਖ ਮੰਤਰੀ ਤਾਂ ਆ ਕੇ ਫੋਟੋਆਂ ਕਰਾਉਂਦੇ ਨੇ, ਇੱਥੇ ਗੱਲਾਂ ਕਰਦੇ ਨੇ, ਅਸੀਂ ਹੱਲ ਕਰਾਂਗੇ, ਇੰਨੇ ਕਰੋੜ ਰੁਪਇਆ ਦੇਵਾਂਗੇ।
ਓਏ ਆਹੀ ਦੁੱਖ ਹੈ ਭਰਾਵਾ, ਫੋਟੋਆਂ ਕਰਾਉਂਦੇ ਰਹੇ, ਵੀਡੀਓ ਬਣਾਉਂਦੇ ਰਹੇ, ਹੁਣ ਕੁਛ ਵੀ ਨਹੀਂ।
ਅਸੀਂ ਨਹੀਂ ਆਂਹਦੇ ਸਾਡਾ ਕਿਹਾ ਕਰੋ, ਜੋ ਖੁਦ ਕਹਿੰਦੇ ਰਹੇ ਹੋ ਉਹ ਕਰ ਦਿਓ, ਕਰ ਦਿਓ ਸਾਰਾ ਕੁਝ।
ਕੱਲ ਵੀ ਵਿਧਾਇਕ ਨੇ ਲੁਧਿਆਣੇ ਦੇ ਗੋਗੀ, ਉਹਨਾਂ ਨੇ ਬੋਰਡ ਹਟਾਤਾ, ਨੀਂਹ ਪੱਥਰ। ਕਹਿੰਦੇ ਜਦੋਂ ਕੰਮ ਨਹੀਂ ਹੁੰਦਾ ਫਿਰ ਨੀਂਹ ਪੱਥਰ ਕਿਸ ਕੰਮ ਦਾ?
ਅਸਤੀਫਾ ਦੇ ਦਿਓ, ਬੋਲੋ ਜੋ ਕਮੇਟੀ ਕਰਦੀ ਹੈ। ਮੈਨੂੰ ਵੀ ਉਹਨਾਂ ਨੇ ਕਿਹਾ ਸੀ ਸਾਰਾ ਕੁਝ, ਮੈਂ ਕਿਹਾ ਲੋਕਾਂ ਨੂੰ ਦੱਸੋ, ਮੈਨੂੰ ਨਾ ਦੱਸੋ, ਲੋਕਾਂ ਨੂੰ ਦੱਸੋ। ਲੋਕਾਂ 'ਚ ਤੁਹਾਡਾ ਅਕਸ ਵੀ ਸਾਫ਼ ਹੋਊਗਾ, ਅਸੀਂ ਵੀ ਤੁਹਾਡੇ ਬਾਰੇ ਚੰਗਾ ਕਹਾਂਗੇ। ਕਰੋ ਤਾਂ ਸਹੀ ਕੁਛ, ਨੀਂਹ ਪੱਥਰ ਤੋੜਨ ਨਾਲ ਤਾਂ ਕੁਛ ਨਹੀਂ ਹੋਣਾ। ਤੁਸੀਂ ਕਹਿ ਰਹੇ ਹੋ ਕਰਪਸ਼ਨ ਹੋਈ, ਮੰਨਿਆ ਕਰਪਸ਼ਨ ਹੋਈ, ਜਾਂਚ ਹੋਣੀ ਚਾਹੀਦੀ, ਤੁਹਾਡੀ ਸਰਕਾਰ ਹੈ, ਕਰ ਲੇ। ਤੇ ਜਿਹੜਾ ਜ਼ਹਿਰ ਪਾਇਆ ਜਾ ਰਿਹਾ ਇਹਦੇ ਵਿੱਚ, ਉਹਦੇ ਬਾਰੇ ਕੀ ਕਹੋਗੇ? ਉਹਦੇ ਬਾਰੇ ਕੀ ਕਹੋਗੇ? ਕੀ ਇਹ ਕਾਨੂੰਨ ਹੈ ਜ਼ਹਿਰ ਪਾਉਣਾ ਦਰਿਆਵਾਂ 'ਚ? ਅਨਟਰੀਟਡ ਪਾਣੀ ਪਾਇਆ ਜਾ ਰਿਹਾ, ਉਹ ਟਰੀਟਡ ਨੂੰ ਵੀ ਨਹੀਂ ਪਾ ਸਕਦੇ, ਉਹਦੇ ਬਾਰੇ ਕੀ ਕਹੋਗੇ?
ਅੱਜ ਲੁਧਿਆਣਾ ਦੇ ਵਿੱਚ ਐਡਾ ਇਕੱਠ ਹੋਇਆ, ਲੋਕ ਪਬਲਿਕ ਵੀ ਪਰੇਸ਼ਾਨ ਹੋ ਰਹੀ ਆ, ਸਾਰੇ ਇੱਥੇ ਆਏ, ਉਹ ਵੀ ਵੀਰ ਕੰਮ ਧੰਦੇ ਛੱਡ ਕੇ ਆਏ, ਪਰੇਸ਼ਾਨ ਹੋ ਰਹੇ ਨੇ। ਸਰਕਾਰ ਨੇ ਕੋਈ ਕਾਲ ਨਹੀਂ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ,
ਇਹ ਸਰਕਾਰ ਨੂੰ ਪੁੱਛੋ, ਅਸੀਂ ਇਹਦੇ ਬਾਰੇ ਕੀ ਕਹਿ ਸਕਦੇ ਹਾਂ? ਕੋਈ ਗੱਲ ਗੁੱਲ ਨਹੀਂ ਕੀਤੀ ਉਹਨਾਂ ਨੇ,
ਕੋਈ ਲੀਡਰ ਅਧਿਕਾਰੀ ਇੱਥੋਂ ਤੱਕ ਪਹੁੰਚਿਆ ਨਹੀਂ।
ਕੋਈ ਗੱਲ ਨਹੀਂ ਕੀਤੀ ਗਈ।
ਮਾਨ ਸਾਹਿਬ, ਬੰਨ ਮਾਰੋਗੇ? ਤੁਸੀਂ ਕਿਹਾ ਸੀ ਨਾ ਗੱਲ ਸੁਣੀ ਬੰਨ ਮਾਰਿਆ ਜਾਊਗਾ।
ਜੇ ਪੰਦਰਾਂ ਸਤੰਬਰ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ ਤਾਂ ਅਸੀਂ ਕਰਾਂਗੇ, ਅਸੀਂ ਕਰਾਂਗੇ।
ਇਹ ਚੇਤਾਵਨੀ ਹੈ ਜੀ, ਚੇਤਾਵਨੀ ਹੈ ਸਰਕਾਰ ਨੂੰ
ਹਾਂ, ਸਿੱਧੀ ਚੇਤਾਵਨੀ ਆ, ਅੱਜ ਦਾ ਮਾਰਚ ਚੇਤਾਵਨੀ ਹੈ। ਫਿਰ ਅਸੀਂ ਕਰਾਂਗੇ ਕੁਛ ਨਾ ਕੁਛ, ਲੋਕ ਕਰਨਗੇ ਕੁਛ ਨਾ ਕੁਛ।
ਜੀ।
ਹੋਰ ਕੀ ਕਰਨ? ਮਰਨ ਲੋਕ, ਮਰਨ ਮਰੀ ਜਾਂਦੇ ਆ। ਮਾੜੀ ਮੁਸਤਫਾ ਵਾਲੇ ਅੱਧੇ ਬਿਮਾਰ ਹੋ ਗਏ ਕੈਂਸਰ ਨਾਲ, ਹਰ ਪਿੰਡ ਦੇ ਵਿੱਚ ਮਰੀਜ਼ ਪਏ ਨੇ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਸਰੋਸਿਸ ਹੈ। ਕੀ ਕਰਨ ਹੋਰ? ਮਰਨ ਜਾਂ ਕੁਛ ਕਰਨ? ਇਹਨਾਂ ਨੇ ਨਹੀਂ ਕਰਨਾ, ਇਹਨਾਂ ਦੀ ਡਿਊਟੀ ਸੀ ਤੇ ਨਹੀਂ ਕਰ ਰਹੇ, ਫਿਰ ਅਸੀਂ ਕਰ ਰਹੇ ਹਾਂ, ਹੋਰ ਕੀ ਕਰੀਏ?
ਜੀ ਬਿਲਕੁਲ। ਤਾਂ ਬਿਲਕੁਲ ਅਮਿਤੋਜ ਮਾਨ ਨੇ ਕਿਹਾ ਕਿ ਪੰਦਰਾਂ ਸਤੰਬਰ ਤੱਕ ਸਰਕਾਰ ਨੂੰ ਚੇਤਾਵਨੀ ਦਿੰਦੇ ਆ। ਅੱਜ ਮਾਰਚ ਵੀ ਜਿਹੜਾ ਅਸੀਂ ਕੱਢ ਰਹੇ ਹਾਂ, ਉਹ ਵੀ ਇੱਕ ਚੇਤਾਵਨੀ ਭਰਿਆ ਮਾਰਚ ਹੈ ਕਿ ਜੇਕਰ ਹੱਲ ਨਾ ਹੋਇਆ ਤਾਂ ਅਸੀਂ ਬੰਨ ਮਾਰਾਂਗੇ, ਬੁੱਢੇ ਨਾਲੇ ਨੂੰ ਬੰਨ ਮਾਰਿਆ ਜਾਊਗਾ, ਜਿਸ ਦੇ ਰਾਹੀਂ ਜ਼ਹਿਰ ਸਤਲੁਜ ਦੇ ਅੰਦਰ ਫੈਲ ਰਿਹਾਗਾ, ਸਤਲੁਜ ਦੇ ਵਿੱਚ ਮਿਲਾਵਟ ਹੋ ਰਹੀ ਆ, ਉਸ ਨੂੰ ਬੰਨ ਮਾਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ Rajdeep Singh Bhullar, S M T V Ludhiana.